ਕੇਂਦਰ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਇੱਕ ਨਵਾਂ ਯੁੱਧ ਸਾਡੇ ਤੇ ਥੋਪਤਾ ਪਿਛਲੇ ਦਿਨਾਂ ਦੇ ਵਿੱਚ, ਆ ਪਾਣੀਆਂ ਦੀ ਲੜਾਈ ਕਰਕੇ ਬਹਿ ਗਏ। ਮੈਂ ਉਸ ਸੰਬੰਧ ਦੇ ਵਿੱਚ, ਵੈਸੇ ਬਹੁਤ ਹੀ ਸੂਝਵਾਨ ਸਾਡੇ ਬੁਲਾਰਿਆਂ ਨੇ ਦੱਸਿਆ, ਮੈਂ ਉਸ ਸੰਬੰਧ ਦੇ ਵਿੱਚ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਕਿਸ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਇੱਕ ਹਊਆ ਖੜਾ ਕਰਤਾ ਕਿ ਪੰਜਾਬ ਸਾਨੂੰ ਪਾਣੀ ਨਹੀਂ ਦਿੰਦਾ। ਭਰਮ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਕਹਿਣੀ ਚਾਹੁੰਦਾ ਉਸ ਸੰਬੰਧ ਦੇ ਵਿੱਚ ਗੱਲ ਕਿ ਡੈਮਾਂ ਦਾ ਜੋ ਪਾਣੀ ਹੈ, ਉਹਦੀ ਸਾਰੀ ਐਲੋਕੇਸ਼ਨ ਹੁੰਦੀ ਹੈ। ਤੀਹ ਸਤੰਬਰ ਤੱਕ ਜਿਹੜਾ ਪਾਣੀ ਡੈਮਾਂ ਦੇ ਵਿੱਚ ਜਮ੍ਹਾਂ ਹੋ ਜਾਂਦਾ, ਉਹਦੀ ਸਾਰੇ ਦੀ ਐਲੋਕੇਸ਼ਨ ਇਹ ਕੋਈ ਅੱਜ ਦੀ ਨਹੀਂ ਹੁੰਦੀ। ਉੱਨੀ ਸੌ ਇਕਿਆਸੀ ਦੇ ਵਿੱਚ ਜਦੋਂ ਇੰਦਰਾ ਗਾਂਧੀ ਨੇ ਸਮਝੌਤਾ ਕਰਾਇਆ ਸੀ ਪੰਜਾਬ, ਹਰਿਆਣੇ ਤੇ ਰਾਜਸਥਾਨ ਦਾ, ਉਸ ਸਮੇਂ ਤੋਂ ਪੰਤਾਲੀ ਸਾਲ ਹੋ ਗਏ। ਇੱਕ ਸਿਸਟਮ ਬਣਿਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, ਉਹਦੇ ਤਹਿਤ ਫੈਸਲਾ ਹੋ ਜਾਂਦਾ ਕਿ ਇਸ ਸੂਬੇ ਦਾ ਇੰਨਾ ਹਿੱਸਾ, ਇਸ ਸੂਬੇ ਦਾ ਇੰਨਾ ਹਿੱਸਾ। ਤੇ ਉਸ ਸਮਝੌਤੇ ਦੇ ਤਹਿਤ, ਉਸ ਕਾਨੂੰਨ ਦੇ ਤਹਿਤ ਹਰਿਆਣੇ ਦਾ ਜੋ ਹਿੱਸਾ ਸੀ ਉਹ ਦੋ ਪੁਆਇੰਟ ਨੌ ਸੌ ਸਤਾਸੀ ਐਮ ਏ ਐਫ ਸੀ, ਤੇ ਹਰਿਆਣੇ ਵਾਲੇ ਪਹਿਲੇ ਵਰਤ ਗਏ। ਹਰਿਆਣੇ ਵਾਲਿਆਂ ਦਾ ਹਿੱਸਾ ਸੀ, ਹਰਿਆਣੇ ਵਾਲਿਆਂ ਨੇ ਵਰਤ ਲਿਆ, ਅਸੀਂ ਇਤਰਾਜ਼ ਨਹੀਂ ਕਰ ਸਕਦੇ ਸੀ। ਪਰ ਇਹ ਵੀ ਕਾਨੂੰਨ ਬਣਿਆ ਹੋਇਆ ਹੈ ਕਿ ਪਾਣੀ ਇੱਕੀ ਮਈ ਤੋਂ ਲੈ ਕੇ ਅਗਲੇ ਸਾਲ ਇੱਕੀ ਮਈ ਤੱਕ ਵਰਤਣਾ। ਇਹ ਮਾਰਚ 'ਚ ਵਰਤ ਕੇ ਖੜ ਗਏ। ਮਾਰਚ 'ਚ ਜਦੋਂ ਇਹਨਾਂ ਨੇ ਪਾਣੀ ਵਰਤ ਲਿਆ ਤਾਂ ਅਸੀਂ ਜਨਵਰੀ ਤੋਂ, ਆ ਮੇਰੇ ਕੋਲੇ ਸਾਰੀਆਂ ਚਿੱਠੀਆਂ ਨੇ, ਅਸੀਂ ਚਿੱਠੀਆਂ ਲਿਖ ਕੇ ਇਹਨਾਂ ਨੂੰ ਦੱਸਦੇ ਰਹੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਦੱਸਦੇ ਰਹੇ। ਤੇ ਆ ਸਤਾਰਾਂ ਤਿੰਨ ਪੱਚੀ ਨੂੰ ਅਸੀਂ ਚਿੱਠੀ ਲਿਖੀ ਕਿ ਹਰਿਆਣਾ ਆਪਣਾ ਪਾਣੀ ਧੜਾ ਧੜ ਵਰਤ ਰਿਹਾ ਤੇ ਫਿਰ ਅੱਗੇ ਕੀ ਕਰਨਗੇ ਇਹ? ਤੇ ਉਹਦੀ ਕਾਪੀ ਅਸੀਂ Government of India, Ministry of Power ਨੂੰ ਭੇਜੀ ਹੈ ਕਿ ਹਰਿਆਣਾ ਨੂੰ ਸਮਝਾਓ ਆਪਣਾ ਪਾਣੀ ਦੇਖ ਕੇ ਵਰਤੇ। ਹੁਣ ਅਸੀਂ ਜ਼ਬਰਦਸਤੀ ਤਾਂ ਕਰ ਨਹੀਂ ਸਕਦੇ, ਇਹ ਦੇਖਣਾ ਤਾਂ ਹਰਿਆਣੇ ਨੇ ਸੀ ਨਾ। ਹੁਣ ਜੇ ਕਿਸੇ ਕੋਲੇ ਪੰਜ ਚਾਰ ਸੌ ਰੁਪਈਆ, ਪੰਜ ਸੌ ਰੁਪਈਆ ਤੇ ਕੱਟਣੇ ਨੇ ਉਹਦੇ ਨਾਲ ਤਿੰਨ ਮਹੀਨੇ, ਹੁਣ ਪੰਜ ਸੌ ਅਗਲੇ ਦੀ ਜੇਬ 'ਚ ਆ। ਹੁਣ ਬੇਸ਼ੱਕ ਅਗਲਾ ਇੱਕ ਦਿਨ 'ਚ ਖਰਚ ਕਰਦੇ, ਤੇ ਜੇ ਤਿੰਨ ਮਹੀਨੇ ਕੱਟਣੇ, ਬੇਸ਼ੱਕ ਤਿੰਨ ਮਹੀਨੇ ਮਾੜਾ ਜਿਹਾ ਢੰਗ ਦੇ ਨਾਲ ਖਰਚ ਕੇ ਤਿੰਨ ਮਹੀਨੇ ਕੱਟ ਲਏ। ਪਰ ਅਸੀਂ ਇੱਕ ਚੰਗਾ ਗਵਾਂਢੀ ਹੋਣ ਦੇ ਨਾਤੇ, ਸਾਡਾ ਹਰਿਆਣਾ ਛੋਟਾ ਭਾਈ ਹੈ, ਅਸੀਂ ਆਪਣੀ ਜ਼ਿੰਮੇਵਾਰੀ ਪੂਰੀ ਕੀਤੀ, ਸਿਰਫ ਇੱਕ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪਾਣੀ ਦੇਖ ਕੇ ਵਰਤਿਆ ਜਾਵੇ, ਪਰ ਕੋਈ ਧਿਆਨ ਨਹੀਂ ਦਿੰਦਾ। ਤੇ ਇੱਕ ਸੌ ਚਾਰ ਪਰਸੈਂਟ ਪਾਣੀ ਹੈ ਜਿਹੜਾ ਉਹਨਾਂ ਨੇ ਵਰਤ ਲਿਆ, ਤਿੰਨ ਪੁਆਇੰਟ ਜ਼ੀਰੋ ਇਕਾਨਵੇਂ ਏ ਐਮ ਐਫ ਵਰਤ ਕੇ ਵਿਹਲੇ ਹੋ ਗਏ ਉਹ। ਤੇ ਫਿਰ ਸਾਡੇ ਕਨੀ ਝਾਕਣ ਲੱਗ ਗਏ, ਕਹਿੰਦੇ ਸਾਨੂੰ ਪਾਣੀ ਦੇ ਦਿਓ। ਇਹ ਵੀ ਮੈਂ ਕਹਿ ਸਕਦਾ ਕਿ ਹਰਿਆਣੇ ਦੀ ਸਰਕਾਰ ਹੈ ਜਿਹੜੀ, ਕੋਈ ਪਲਾਨਿੰਗ ਨਹੀਂ ਹੈ ਉਹਨਾਂ ਦੀ, ਪੂਅਰ ਪਲਾਨਿੰਗ ਹੈ। ਅਸੀਂ ਇਹ ਲੈਟਰ ਦੇ ਵਿੱਚ ਲਿਖਿਆ ਸੀ ਕਿ ਤੁਹਾਡਾ ਜਦੋਂ ਪਾਣੀ ਬਣਦਾ ਤਾਂ ਉਸ ਹਿਸਾਬ ਦੇ ਨਾਲ ਵਰਤ ਲਓ, ਪਲਾਨਿੰਗ ਦੇ ਨਾਲ ਵਰਤ ਲਓ। ਤੇ ਮੈਨੂੰ ਇਹ ਦੱਸਦਿਆਂ ਵੀ ਖੁਸ਼ੀ ਹੋ ਰਹੀ ਹੈ ਕਿ ਤੁਹਾਡੇ ਦੁਆਰਾ ਚੁਣੇ ਹੋਏ ਜਿਹੜੇ ਬਾਨਵੇਂ ਐਮ ਐਲ ਏ ਤੁਸੀਂ ਜਿਤਾਏ ਤੇ ਆ ਬੈਠੇ ਆ ਸਾਡੇ ਬਰਾੜ ਸਾਹਿਬ, ਚਾਰੇ ਐਮ ਐਲ ਏ ਸਾਹਿਬ ਉਰੇ ਬੈਠੇ ਆ, ਕਿ ਅਸੀਂ ਪਲਾਨਿੰਗ ਦੇ ਨਾਲ ਚੱਲਦੇ ਹਾਂ। ਅਸੀਂ ਆਪਣੀ ਪਲਾਨਿੰਗ ਬਣਾਈ ਹੋਈ ਹੈ ਕਿ ਕਿਹੜੇ ਮਹੀਨੇ ਦੇ ਵਿੱਚ ਕਿੰਨਾ ਪਾਣੀ ਵਰਤਣਾ। ਤੇ ਅੱਜ ਸਾਡਾ ਤਾਂ ਨੌ ਪਰਸੈਂਟ ਪਾਣੀ ਬਚਿਆ ਹੋਇਆ ਹੈ, ਅਸੀਂ ਇਕਾਨਵੇਂ ਪਰਸੈਂਟ ਪਾਣੀ ਵਰਤਿਆ, ਤੇ ਇਹਨਾਂ ਦੇ ਕੋਈ ਪਲਾਨਿੰਗ ਹੀ ਨਹੀਂ ਸੀ। ਜਦੋਂ ਪਲਾਨਿੰਗ ਨਹੀਂ ਸੀ, ਪਾਣੀ ਖਤਮ ਹੋ ਗਿਆ, ਫਿਰ ਹਊਆ ਖੜਾ ਕਰਤਾ, ਪਾਣੀ ਦਿਓ ਜੀ, ਪਾਣੀ ਦਿਓ ਜੀ, ਪੰਜਾਬ ਸਾਡੇ ਨਾਲ ਧੱਕਾ ਕਰਦਾ ਜੀ। ਇਹ ਮੈਂ ਤਾਂ ਤੁਹਾਨੂੰ ਸਾਰੀਆਂ ਗੱਲਾਂ ਦੱਸੀਆਂ ਨੇ ਜਿਹੜੀਆਂ ਔਨ ਰਿਕਾਰਡ ਨੇ, ਕੋਈ ਇਹਦੇ 'ਚ ਫਰਜ਼ੀ ਗੱਲ ਨਹੀਂ, ਸਾਰੀਆਂ ਗੱਲਾਂ ਲਿਖੀਆਂ ਹੋਈਆਂ ਨੇ। ਤੇ ਫਿਰ ਵੀ ਅਸੀਂ ਇਨਸਾਨੀਅਤ ਦੇ ਨਾਤੇ ਕਿਹਾ ਕਿ ਚਲੋ ਤੁਸੀਂ ਪਾਣੀ ਦੀ ਗੱਲ ਕਰਦੇ ਹੋ ਤਾਂ ਜਿਹੜਾ ਪਾਣੀ ਲੈਣਾ ਮੰਗ ਲਓ ਤੁਸੀਂ। ਤਾਂ ਉਸ ਤੋਂ ਬਾਅਦ ਆਹ ਚਿੱਠੀ ਹੈ ਇਕੱਤੀ ਤਿੰਨ ਪੱਚੀ ਦੀ, ਇੱਕ ਅਪ੍ਰੈਲ ਦੇ ਲਾਗੇ। ਫਿਰ ਇਹਨਾਂ ਨੇ ਸਾਨੂੰ ਚਿੱਠੀ ਲਿਖੀ ਕਿ ਸਾਨੂੰ ਪਾਣੀ ਦਿਓ, ਸਾਡੇ ਪੀਣ ਵਾਲਾ ਪਾਣੀ ਨਹੀਂ ਰਿਹਾ। ਜੇ ਪੀਣ ਵਾਲਾ ਪਾਣੀ ਕਿਸੇ ਗੁਆਂਢੀ ਕੋਲੇ ਨਾ ਹੋਵੇ ਤਾਂ ਸਾਡਾ ਨੈਤਿਕ ਫਰਜ਼ ਵੀ ਬਣ ਜਾਂਦਾ ਕਿ ਬੇਸ਼ੱਕ ਆਪਾਂ ਮਾੜਾ ਜਿਹਾ ਘੱਟ ਪੀ ਲਓ, ਪਰ ਗੁਆਂਢੀ ਨੂੰ ਪਿਆਸਾ ਨਾ ਮਰਨ ਦਿਓ। ਫਿਰ ਇਹਨਾਂ ਨੇ ਆ ਚਿੱਠੀ 'ਚ ਲਿਖਿਆ ਕਿ ਸਾਡੀ ਆਬਾਦੀ ਦੋ ਕਰੋੜ ਅੱਸੀ ਲੱਖ ਆ ਤੇ ਇੱਕ ਸੌ ਪੈਂਤੀ ਲੀਟਰ ਪਾਣੀ ਸਾਨੂੰ ਇੱਕ ਬੰਦੇ ਨੂੰ ਰੋਜ਼ ਚਾਹੀਦਾ, ਤੇ ਇਸ ਹਿਸਾਬ ਨਾਲ ਪੰਦਰਾਂ ਸੌ ਕਿਊਸੈਕ ਪਾਣੀ ਬਣ ਗਿਆ। ਆ ਦਿੱਲੀ ਦੀ ਗੱਲ ਕਰੀ ਜਾਂਦੇ ਆ, ਕਿ ਦਿੱਲੀ ਨੂੰ ਪਾਣੀ ਨਹੀਂ ਦਿੱਤਾ, ਜਿਨ੍ਹਾਂ ਦੀ ਸਰਕਾਰ ਨਹੀਂ ਤਾਂ ਪਾਣੀ ਦੇਣੋਂ ਹਟ ਗਏ। ਆਹ ਚਿੱਠੀ ਦੇ ਵਿੱਚ ਲਿਖਿਆ ਹੈ, ਗਿਆਰਾਂ ਸੌ ਉਣੰਜਾ ਕਿਊਸਿਕ ਪਾਣੀ ਇਹਨਾਂ ਨੇ ਦਿੱਲੀ ਦੇ ਲਈ ਮੰਗਿਆ, ਆਪਣੇ ਸਾਰੇ ਥਰਮਲ ਪਲਾਂਟਾਂ ਦੇ ਲਈ ਮੰਗਿਆ, ਸਾਰੀਆਂ ਫੈਕਟਰੀਆਂ ਦੇ ਲਈ ਮੰਗਿਆ, ਔਰ ਕੁੱਲ ਮਿਲਾ ਕੇ ਚਾਰ ਹਜ਼ਾਰ ਬਿਆਸੀ ਕਿਊਸਿਕ ਪਾਣੀ ਇਹਨਾਂ ਨੇ ਮੰਗਿਆ ਇਕੱਤੀ ਤਿੰਨ ਦੋ ਹਜ਼ਾਰ ਪੱਚੀ ਨੂੰ। ਤੇ ਅਸੀਂ ਚਾਰ ਹਜ਼ਾਰ ਕਿਊਸਿਕ ਨਾਲ ਦੀ ਨਾਲ ਕਹਿਤਾ, ਭਾਈ ਲੈ ਲਓ, ਇਹ ਤਾਂ ਜ਼ਰੂਰੀ ਹੈ ਪੀਣ ਵਾਲਾ ਪਾਣੀ। ਤੇ ਚਾਰ ਹਜ਼ਾਰ ਕਿਊਸਿਕ ਪਾਣੀ ਚਾਰ ਅਪ੍ਰੈਲ ਤੋਂ ਇਹਨਾਂ ਕੋਲੇ ਜਾ ਰਿਹਾ ਰੋਜ਼। ਤੇ ਫਿਰ ਹੁਣ ਆ ਕੇ ਕਹਿੰਦੇ ਜੀ ਪਚਾਸੀ ਸੌ ਕਿਊਸਿਕ ਦੇ ਦਿਓ। ਹੁਣ ਤੁਸੀਂ ਇਮੇਜਿਨ ਕਰ ਸਕਦੇ ਹੋ, ਸੋਚ ਸਕਦੇ ਹੋ, ਕਿਉਂਕਿ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਪਹਿਲਾਂ ਤੋਂ ਕਿਸਾਨੀ ਦੇ ਨਾਲ ਸੀ, ਅੱਜ ਵੀ ਕਿਸਾਨੀ ਦੇ ਨਾਲ ਹੈ ਤੇ ਹਮੇਸ਼ਾ ਕਿਸਾਨੀ ਦੇ ਨਾਲ ਰਹੂਗੀ। ਸੋ ਅਸੀਂ ਪਾਣੀਆਂ ਦੇ ਲਈ ਖੜੇ। ਹੁਣ ਪਹਿਲਾਂ ਵੱਡੇ ਵੱਡੇ ਬੈਨਰ ਵੀ ਲੱਗੇ, ਕਿਸੇ ਨੂੰ ਪਾਣੀਆਂ ਦੇ ਰਾਖਿਆਂ ਦਾ ਖਿਤਾਬ ਦੇਤਾ, ਕਿਸੇ ਨੂੰ ਕੁਛ ਦੇਤਾ। ਆਹ ਜਿਹੜੇ ਪੁਆੜੇ ਪਾਏ ਹੋਏ ਨੇ ਉਹਨਾਂ ਦੇ ਪਾਏ ਹੋਏ ਨੇ। ਆਹ ਹਰਿਆਣਾ ਜਿਹੜਾ ਕਹਿ ਰਿਹਾ ਸੀ ਕਿ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਪਹਿਲਾਂ ਨੌ ਹਜ਼ਾਰ ਕਿਊਸਿਕ ਪਾਣੀ ਮਿਲਦਾ ਸੀ, ਗੱਲ ਸਹੀ ਹੈ ਉਹ ਬਿਲਕੁਲ, ਪਰ ਮਿਲਦਾ ਤੇ ਇਹਨਾਂ ਦੇ ਮਿਲੀ ਭੁਗਤਾਂ ਕਰਕੇ ਆਪਸ ਚ ਰਲੇ ਹੋਏ ਨੇ ਸਾਰੇ। ਤੇ ਅਸੀਂ ਤੁਹਾਡੀ ਕਿਰਪਾ ਦੇ ਨਾਲ ਅਸੀਂ ਸਾਰਾ ਇਨਫਰਾਸਟ੍ਰਕਚਰ ਸਹੀ ਕੀਤਾ। ਤਿੰਨ ਸਾਲਾਂ ਦੇ ਵਿੱਚ ਜਦੋਂ ਸਰਕਾਰ ਸੰਭਾਲੀ ਸੀ ਤਾਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ ਕਿ ਧਰਤੀ ਹੇਠਲਾ ਪਾਣੀ ਪੰਜਾਬ ਦਾ ਬਹੁਤ ਨੀਚੇ ਚਲਾ ਗਿਆ, ਇਹ ਰੇਗਿਸਤਾਨ ਬਣਨ ਵਾਲਾ, ਆਪਾਂ ਪਾਣੀ ਬਚਾਉਣਾ ਹੈ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਪਾਣੀ ਅਸੀਂ ਟੇਲਾਂ ਤੱਕ ਬਚਾਵਾਂਗੇ। ਤੇ ਅੱਜ ਸਾਰਾ ਪੰਜਾਬ ਮਹਿਸੂਸ ਕਰ ਰਿਹਾ ਹੈ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ ਕੰਮ ਕੀਤਾ। ਬਹੁਤ ਨਹਿਰਾਂ ਪੱਕੀਆਂ ਕੀਤੀਆਂ, ਜਿੱਥੇ ਨਹਿਰਾਂ ਦੀ ਕਪੈਸਿਟੀ ਘੱਟ ਸੀ ਕਪੈਸਿਟੀ ਵਧਾਈ, ਰਜਵਾਹੇ ਕੰਕਰੀਟ ਦੇ ਕੀਤੇ ਤੇ ਸੋਲਾਂ ਹਜ਼ਾਰ ਖਾਲ ਜਿਹਦੀ ਲੰਬਾਈ ਬਾਹਠ ਸੌ ਕਿਲੋਮੀਟਰ ਬਣਦੀ ਆ, ਅਸੀਂ ਸੋਲਾਂ ਹਜ਼ਾਰ ਨਵੇਂ ਖਾਲ ਬਣਾਏ। ਹਰ ਖੇਤ 'ਚ ਪਾਣੀ ਅੱਪੜਦਾ ਕੀਤਾ, ਅਸੀਂ ਆਪਣਾ ਪਾਣੀ ਵਰਤਿਆ। ਤੇ ਇਸੇ ਲਈ ਅਸੀਂ ਅੱਜ ਪਾਣੀ ਆਪਣਾ ਖੇਤਾਂ 'ਚ ਵਰਤ ਰਹੇ ਹਾਂ, ਸਾਡਾ ਉੱਥੇ ਪਾਣੀ ਜਾ ਨਹੀਂ ਰਿਹਾ, ਇਹੀ ਉਹਨਾਂ ਨੂੰ ਚਿੰਤਾ। ਸੋ ਇਹਦੇ ਲਈ ਪਿਛਲੇ ਸਰਕਾਰਾਂ ਇਹਦੇ ਜ਼ਿੰਮੇਵਾਰ ਸੀ, ਪਰ ਅਸੀਂ ਇਸ ਨਹਿਰਾਂ ਦੇ ਪੂਰੇ ਫੈਲਾਅ ਦੇ ਲਈ, ਲੋਕਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣ ਦੇ ਲਈ ਪਿਛਲੇ ਤਿੰਨ ਸਾਲ ਦੇ ਵਿੱਚ ਪੰਤਾਲੀ ਸੌ ਸਤਵੰਜਾ ਕਰੋੜ ਰੁਪਏ ਖਰਚਿਆ ਤੇ ਇਹਨਾਂ ਦੀ ਸਰਕਾਰ ਵੇਲੇ ਦੋ ਹਜ਼ਾਰ ਚੁਰੰਜਾ ਕਰੋੜ ਰੁਪਏ ਖਰਚਿਆ ਗਿਆ ਸੀ। ਤੇ ਆਉਣ ਵਾਲੇ ਸਾਲ ਦੇ ਵਿੱਚ ਬੱਤੀ ਸੌ ਚੌਂਹਠ ਕਰੋੜ ਰੁਪਇਆ ਖਰਚ ਕੇ ਅਸੀਂ ਸੌ ਦਾ ਸੌ ਪਰਸੈਂਟ ਪਾਣੀ ਲੋਕਾਂ ਦੇ ਖੇਤਾਂ ਨੂੰ ਪਹੁੰਚਾ ਦੇਣਾ, ਕੋਈ ਪਾਣੀ ਸਾਡੇ ਕੋਲੇ ਫਾਲਤੂ ਨਹੀਂ ਰਹਿੰਦਾ। ਸੋ ਇਹ ਮੈਂ ਗੱਲਾਂ ਤੁਹਾਨੂੰ ਤਾਂ ਦੱਸਣੀਆਂ ਚਾਹੁੰਦਾ ਸੀ, ਕਦੇ ਗੱਲਾਂ ਸੱਥਾਂ 'ਚ ਬੈਠ ਕੇ ਹੁੰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਕਦੇ ਮੀਟਿੰਗ ਰਾਤ ਨੂੰ ਬੁਲਾ ਲਈ, ਕਦੇ ਰਾਤ ਨੂੰ ਸਾਡੇ ਅਫਸਰ ਬਦਲਤੇ, ਪਰ ਐਂ ਨਹੀਂ ਪਤਾ ਵੀ ਇੱਥੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬੈਠੇ ਆ। ਉਹਨਾਂ ਨੂੰ ਤਾਂ ਇਹ ਸੀ ਕਿ ਬੀਬੀਐਮਬੀ ਨੇ ਫੈਸਲਾ ਕਰਤਾ ਜੀ, ਰਾਤ ਨੂੰ ਸਾਡੇ ਅਫਸਰ ਬਦਲਤੇ ਜੀ। ਅਫਸਰ ਬਦਲਿਆ ਕਿਹੜਾ? ਡਾਇਰੈਕਟਰ ਵਾਟਰ ਰੈਗੂਲੇਸ਼ਨ, ਜਿਹਨੇ ਪਾਣੀ ਰੈਗੂਲੇਟ ਕਰਨਾ, ਉਹ ਸਾਡਾ ਅਫਸਰ ਬਦਲਤਾ। ਫਿਰ ਸਾਡੇ ਮੁੱਖ ਮੰਤਰੀ ਆਪੇ ਜਾ ਕੇ ਖੜ੍ਹ ਗਏ ਉੱਥੇ ਵੀ ਪਾਣੀ ਦੀ ਤੂੜੀ ਫਿਰ ਮੈਂ ਖੋਲੂੰਗਾ ਭਾਈ, ਅਸੀਂ ਤਾਂ ਨਹੀਂ ਕਿਸੇ ਨੂੰ ਖੋਲ੍ਹਣ ਦਿੰਦੇ। ਤੇ ਫਿਰ ਮੀਟਿੰਗ ਬੁਲਾਉਣੀ ਪਈ ਇਹਨਾਂ ਨੂੰ ਦਿੱਲੀ। ਔਰ ਉਸ ਮੀਟਿੰਗ ਦੇ ਵਿੱਚ ਜਿਹੜੀ ਕੱਲ੍ਹ ਮੀਟਿੰਗ ਹੋਈ ਆ, ਉਹਨਾਂ ਨੂੰ ਕਹਿਣਾ ਪਿਆ ਇਹ, ਕਿਉਂਕਿ ਸਾਰਾ ਕੁਝ ਲਿਖਿਆ ਹੋਇਆ, ਲਿਖੇ ਤੋਂ ਬਾਹਰ ਕਿਵੇਂ ਵਗ ਜਾਣਗੇ? ਹਰਿਆਣਾ ਸਰਕਾਰ ਨੂੰ ਕਿਹਾ ਉਹਨਾਂ ਨੇ ਕਿ ਤੁਸੀਂ ਆਪਣਾ ਦੇਖ ਕੇ ਨਹੀਂ ਕੰਮ ਕੀਤਾ, ਤੁਹਾਨੂੰ ਦੇਖ ਕੇ ਕੰਮ ਕਰਨਾ ਚਾਹੀਦਾ। ਇਹ ਹੋਇਆ ਸਿਰਫ ਤੇ ਸਿਰਫ ਇਸ ਕਰਕੇ ਆ ਕਿ ਇਮਾਨਦਾਰ ਸਰਕਾਰ, ਤੁਹਾਡੀ ਆਪਦੀ ਚੁਣੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ। ਇਹ ਕੇਂਦਰ ਸਰਕਾਰ ਦਾ ਵਿਤਕਰਾ ਅਸੀਂ ਕਦੇ ਨਾ ਤਾਂ ਉਹਨਾਂ ਦੇ ਡਰ ਅੱਗੇ ਝੁਕਣਾ, ਨਾ ਅਸੀਂ ਕਿਸੇ ਨੂੰ ਦਬਾਉਣਾ ਤੇ ਨਾ ਅਸੀਂ ਦਬਣਾ। ਮੈਂ ਪਿੱਛੇ ਮੁਕਤਸਰ ਆਇਆ ਸੀ, ਆ ਸਾਰੇ ਤੁਸੀਂ ਮੁਕਤਸਰ ਵਾਲਿਆਂ ਦੀ ਮੈਂ ਦੱਸਣੀ ਚਾਹਣਾ ਕਿ ਤੁਹਾਡੇ ਨਾਲ ਕਿੱਡਾ ਵੱਡਾ ਧੱਕਾ ਕੀਤਾ ਜਾ ਰਿਹਾ, ਖਾਸ ਤੌਰ ਤੇ ਮੁਕਤਸਰ ਦੇ ਨਾਲ ਕਿੱਡਾ ਵੱਡਾ ਧੱਕਾ ਕੀਤਾ ਜਾ ਰਿਹਾ। ਆ ਪੋਟਾਸ਼ ਮਿਲੀ ਹੈ ਤੁਹਾਡੇ ਇੱਥੇ ਕਾਬਲ ਵਾਲਾ ਪਿੰਡ ਦੇ ਵਿੱਚ, ਇੱਥੇ ਸਾਰੇ ਮੈਂ ਆ ਕੇ ਗਿਆ ਸੀ ਉੱਥੇ। ਪੋਟਾਸ਼ ਇੱਕ ਐਸਾ ਮਿਨਰਲ ਹੈ ਜਿਹੜਾ ਦੇਸ਼ ਦੇ ਵਿੱਚ ਕਿਤੇ ਨਹੀਂ ਮਿਲਦਾ, ਤੇ ਮਿਲਿਆ ਰਾਜਸਥਾਨ 'ਚ ਜਾਂ ਫਿਰ ਤੁਹਾਡੇ ਮੁਕਤਸਰ ਤੇ ਜਾਂ ਅਬੋਹਰ ਦੇ ਵਿੱਚ ਮਿਲਿਆ। ਪਰ ਮੈਂ ਤੁਹਾਨੂੰ ਭੇਦਭਾਵ ਦੀ ਗੱਲ ਦੱਸਦਾ ਕਿ ਕਿੱਡੀ ਕੇਂਦਰ ਸਰਕਾਰ ਪੰਜਾਬ ਦੇ ਨਾਲ ਦਗਾ ਕਰ ਰਹੀ ਹੈ, ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ। ਉੱਥੇ ਤਾਂ ਰਾਜਸਥਾਨ ਦੇ ਵਿੱਚ ਇੱਕ ਸੌ ਅਠਵੰਜਾ ਜਗ੍ਹਾ ਤੇ ਡਰਿਲ ਕਰਕੇ, ਇੱਕ ਸੌ ਅਠਵੰਜਾ ਜਗ੍ਹਾ ਤੇ ਟੈਸਟ ਕਰਕੇ ਕਿ ਕਿੱਥੇ ਕਿੱਥੇ ਪੋਟਾਸ਼ ਪਈ ਆ, ਉੱਥੇ ਤਾਂ ਇਹਨਾਂ ਨੇ ਕੰਮ ਸ਼ੁਰੂ ਕਰਾਤਾ। ਤੇ ਸਾਡੇ ਇੱਥੇ ਸਿਰਫ ਨੌ ਜਗ੍ਹਾ ਡਰਿਲ ਕੀਤੀ ਹੈ, ਨੌ ਜਗ੍ਹਾ, ਤੇ ਅੱਗੇ ਮਿਲ ਜਾਣੀ ਹੈ ਪੋਟਾਸ਼। ਮੈਂ ਬੇਨਤੀ ਕੀਤੀ ਸੀ ਕੇਂਦਰ ਦੇ ਵਜ਼ੀਰ ਨੂੰ, ਤਿੰਨ ਦਫਾ ਹੁਣ ਮੈਂ ਮਿਲਣ ਦਾ ਟਾਈਮ ਮੰਗਿਆ ਉਹਨਾਂ ਤੋਂ ਕਿ ਐਡਾ ਭੇਦਭਾਵ ਘੱਟ ਤੋਂ ਘੱਟ ਪੰਜਾਬ ਦੇ ਨਾਲ ਤਾਂ ਤੁਸੀਂ ਕਰ ਹੀ ਰਹੇ ਹੋ, ਪਰ ਪੋਟਾਸ਼ ਨੂੰ ਧਰਤੀ ਚੋਂ ਨਾ ਕੱਢ ਕੇ ਇਹ ਤੁਸੀਂ ਦੇਸ਼ ਦੇ ਨਾਲ ਵੀ ਗੱਦਾਰੀ ਕਰਦੇ ਹੋ, ਕਿਉਂਕਿ ਜਦੋਂ ਦੂਜੇ ਦੇਸ਼ਾਂ ਚੋਂ ਪੋਟਾਸ਼ ਮੰਗਾਉਣੇ ਆ, ਤੇ ਸਾਰਾ ਪੈਸਾ ਫੋਰਨ ਐਕਸਚੇਂਜ ਉੱਥੇ ਲੱਗ ਜਾਂਦੀ, ਸਾਡੀ ਫੋਰਨ ਮਨੀ ਉੱਥੇ ਲੱਗ ਜਾਂਦੀ ਹੈ। ਤੇ ਜੇ ਸਾਡੇ ਇੱਥੇ ਮਿਲਦੀ ਆ ਤਾਂ ਇੱਥੇ ਕਿੱਡੀ ਵੱਡੀ ਇੰਡਸਟਰੀ ਹੋ ਜਾਣੀ ਆ, ਸਾਡਾ ਹਲਕਾ ਕਿੰਨਾ ਅੱਗੇ ਵੱਧ ਜਾਣਾ ਤੇ ਪੰਜਾਬ ਦਾ ਕਿੰਨਾ ਨਾਂ ਹੋ ਜਾਣਾ। ਪਰ ਕੋਈ ਚਿੰਤਾ ਨਹੀਂ ਇਹਨਾਂ ਨੂੰ ਕੇਂਦਰ ਦੀ ਸਰਕਾਰ, ਉਹਨਾਂ ਨੂੰ ਸਿਰਫ ਆਪਣੀ ਰਾਜਨੀਤੀ ਕਰਨੀ ਆ। ਕਹਿੰਦੇ ਸਾਨੂੰ ਨੇ ਕਿ ਤੁਸੀਂ ਰਾਜਨੀਤੀ ਕਰਦੇ ਹੋ, ਪਰ ਪੰਜਾਬ ਦੀ ਸਰਕਾਰ ਕੋਈ ਰਾਜਨੀਤੀ ਨਹੀਂ ਕਰਦੀ। ਪੰਜਾਬ ਦੀ ਸਰਕਾਰ ਸਿਰਫ ਤੇ ਸਿਰਫ ਲੋਕਾਂ ਦੇ ਹਿੱਤਾਂ ਦੇ ਲਈ ਖੜੀ ਆ। ਕੋਈ ਵੀ ਗੱਲ ਲੋਕਾਂ ਦੇ ਹਿੱਤਾਂ ਦੇ ਖਿਲਾਫ ਹੋਊਗੀ, ਪੰਜਾਬ ਸਰਕਾਰ ਡਟ ਕੇ ਪਹਿਰਾ ਦੇਊਗੀ ਤੁਹਾਡੇ ਸਹਿਯੋਗ ਦੇ ਨਾਲ, ਜਿਸ ਤਰ੍ਹਾਂ ਹੁਣ ਦਿੱਤਾ ਜਾ ਰਿਹਾ। ਸੋ ਮੈਂ ਇਹ ਪਾਣੀ ਦੀ ਗੱਲ ਤੁਹਾਨੂੰ ਦੱਸਣੀ ਪਵੇ, ਇਹ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਨੇ, ਔਨ ਰਿਕਾਰਡ ਨੇ। ਇਹ ਸਾਰੀਆਂ ਗੱਲਾਂ ਤੁਸੀਂ ਦੱਸ ਵੀ ਸਕਦੇ ਹੋ ਤੇ ਕਿਸੇ ਕੋਲ ਇਹਨਾਂ ਗੱਲਾਂ ਦਾ ਜਵਾਬ ਨਹੀਂ, ਕਿਸੇ ਪਾਰਟੀ ਕੋਲੇ ਜਵਾਬ ਨਹੀਂ ਤੇ ਕਿਸੇ ਲੀਡਰ ਕੋਲੇ ਜਵਾਬ ਨਹੀਂ। ਜਿੰਨਾ ਕੁਝ ਹਰਿਆਣੇ ਨੇ ਬੋਲਿਆ, ਸਾਰਾ ਝੂਠ ਬੋਲਿਆ। ਬੇਸ਼ੱਕ ਕਿਤੇ ਮੀਡੀਆ ਦੇ ਵਿੱਚ ਕੁਝ ਆ ਗਿਆ ਹੋਵੇ, ਪਰ ਜੋ ਸੱਚਾਈ ਹੈ ਮੈਂ ਤੁਹਾਡੇ ਸਾਹਮਣੇ ਰੱਖੀ ਹੈ। ਸੋ ਮੈਂ ਅੱਜ।